ਜਿੰਦਾਬਾਦ, ਜਿੰਦਾਬਾਦ। ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਟੂ ਟੋਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਦੀ ਪੂਛ ਫੜ ਕੇ ਚੱਲਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ
ਮੇਰਾ ਨਾਮ ਜਗਸੀਰ ਸਿੰਘ ਜੀ, BKU Ugrahan, ਜ਼ਿਲ੍ਹਾ ਸੰਗਠਨ ਸਕੱਤਰ ਫਾਜ਼ਿਲਕਾ।
ਅੱਜ ਜੋ ਧਰਨਾ ਪ੍ਰਦਰਸ਼ਨ ਕੀਤਾ ਗਿਆ MLA ਸਾਹਮਣੇ ਦੇ ਬਾਹਰ ਅੱਗੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ, ਤੇ ਕਿਸ ਰੋਸ ਵਜੋਂ ਕੀਤਾ ਗਿਆ?
ਵੇਖੋ, ਇਹ ਪਿਛਲੀ 19 ਮਾਰਚ ਨੂੰ ਜੋ ਸਾਡੇ ਜਿਹੜੇ 13 ਮਹੀਨਿਆਂ ਤੋਂ ਲਗਾਤਾਰ ਮੋਰਚੇ ਚੱਲਦੇ ਸੀ ਦੋ ਫੋਰਮਾਂ ਦੇ, ਉਹਨਾਂ ਦੇ ਉੱਤੇ ਅੰਨ੍ਹੇਸ਼ਾਹ ਜਿਹੜਾ ਧੱਕਾ ਕੀਤਾ ਤੇ ਵੱਡੇ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ, ਉਸ ਵਿਰੋਧ ਵਿੱਚ ਜਿਹੜੇ ਕਿਸਾਨਾਂ ਨਾਲ ਧੱਕਾ, ਲਾਠੀਚਾਰਜ ਵੀ ਕਰਕੇ ਉਹਨਾਂ ਦੇ ਤੰਬੂ ਤੋੜੇ, ਉਹਨਾਂ ਦੀਆਂ ਟਰਾਲੀਆਂ ਚੁੱਕੀਆਂ, ਉੱਥੋਂ ਸਮਾਨ ਉਹਨਾਂ ਦਾ ਜਿਹੜਾ ਖੁਰਦ-ਬੁਰਦ ਕਰਕੇ ਸਾਰੇ ਚੋਰੀ ਕਰਕੇ ਲੈ ਗਏ। ਉਹ ਸਾਰੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀਗੀ, ਉਹ ਜ਼ਿੰਮੇਵਾਰੀ ਤੋਂ ਸਰਕਾਰ ਭੱਜੀ ਏ। ਉਸ ਰੋਸ ਵਜੋਂ ਅੱਜ ਜਿਹੜਾ ਸੰਘਰਸ਼ ਕਮੇਟੀ ਵੱਲੋਂ ਸੱਦਾ ਆਇਆ ਸੀਗਾ, ਇਧਰੋਂ BKU Ugrahan ਵੱਲੋਂ ਵੱਡੇ ਤੌਰ ਤੇ ਐਲਾਨ ਕੀਤਾ ਗਿਆ ਸੀ ਵੀ ਸਾਰੇ ਜ਼ਿਲ੍ਹਿਆਂ ਨੂੰ ਕਿ ਤੁਸੀਂ ਜਾ ਕੇ ਹਮਾਇਤ ਵਿੱਚ ਬੈਠਣਾ ਹੈ ਔਰ ਆਪਾਂ ਸਰਕਾਰ ਨੂੰ ਦੱਸਣਾ ਹੈ ਕਿ ਸਾਡਾ ਕੋਈ ਵੀ ਕਿਸਾਨ ਆਗੂ ਏ, ਜੇ ਕਿਸੇ ਨਾਲ ਕੋਈ ਸਰਕਾਰ ਧੱਕਾ ਕਰਦੀ ਏ ਤੇ ਅਸੀਂ ਕਦੀ ਵੀ ਇਹੋ ਜਿਹਾ ਬਰਦਾਸ਼ਤ ਨਹੀਂ ਕਰਾਂਗੇ। ਧੱਕੇ ਨਾਲ ਸਾਡਾ ਲੱਗਾ ਹੈ ਮੋਰਚਾ, ਧੱਕੇ ਨਾਲ ਕੋਈ ਸਰਕਾਰ ਪੱਟੇ, ਅਸੀਂ ਨਹੀਂ ਪੱਟਣ ਦੇਣਾ, ਕਿਉਂਕਿ ਉਹ ਆਪਦੀਆਂ ਮੰਗਾਂ ਨੂੰ, ਜਾਇਜ਼ ਮੰਗਾਂ ਜਿਹੜੇ ਸਾਰੇ ਲੋਕਾਂ ਦੀਆਂ ਮੰਗਾਂ ਸੀ, ਉਹਨਾਂ ਨੂੰ ਲੈ ਕੇ ਸੰਘਰਸ਼ ਲੜਦੇ ਪਏ ਸੀਗੇ। ਸੋ ਧੱਕੇ ਨਾਲ ਜਿਹੜਾ ਮੋਰਚਾ ਪੱਟਣਾ ਸਰਕਾਰ ਨੇ ਕਿਸੇ ਦਾ ਵੀ, ਬਹੁਤ ਦੁੱਖ ਦੀ ਗੱਲ ਹੈ, ਅਸੀਂ ਇਹਦਾ ਪੂਰੇ ਜ਼ੋਰ ਤੇ ਵਿਰੋਧ
ਇਹ ਮੰਨਿਆ ਜਾਵੇ ਕਿ ਹੁਣ ਕਿਸਾਨ ਇੱਕ ਹੋ ਗਏ?
ਬਿਲਕੁਲ, ਸਾਰੇ ਕਿਸਾਨ ਨੇ ਅੱਗੇ ਵਿੱਚ ਵੀ ਇੱਕ, ਉਦੋਂ ਕਿਸਾਨ ਹੁਣ ਵੀ ਇੱਕ ਨੇ। ਸਰਕਾਰ ਮੀਡੀਆ 'ਚ ਜਿਹੜੇ ਗੱਲਾਂ ਲਿਆ ਕੇ ਰੱਖੀਆਂ ਨੇ, ਸੰਯੁਕਤ ਮੋਰਚਾ ਪਾਟਿਆ ਹੈ, ਉਹ ਨਹੀਂ ਪਾਟਿਆ। ਠੀਕ ਹੈ, ਕੁਝ ਮਤਭੇਦ ਹੁੰਦੇ ਨੇ, ਪਰ ਪਾੜ ਜਿਹੜਾ ਉਹ ਬਿਲਕੁਲ ਝੂਠਾ ਹੈ। ਉਹ ਸਾਰੇ ਲੋਕ ਇਕੱਠੇ ਸਿਰ ਕਰਕੇ ਲੜਨਗੇ ਔਰ ਇਸੇ ਤਰ੍ਹਾਂ ਲੜਨ ਦੀ ਲੋੜ ਹੈ। ਇਕੱਠੇ ਸਿਰਾਂ ਨਾਲ ਹੀ ਸਾਰੀ ਜਿੱਤ ਪ੍ਰਾਪਤ ਹੋਵੇਗੀ ਤੇ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਤੇ ਵੱਡੀਆਂ ਸਰਕਾਰਾਂ ਨੂੰ ਮੋੜਾ ਪਾ ਸਕਦੇ।
ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ।
ਅੱਜ ਜੋ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕਿਸ ਵਜ੍ਹਾ ਨੂੰ ਲੈ ਕੇ ਕੀਤਾ ਗਿਆ?
ਇਹ ਜਿਹੜਾ ਧਰਨਾ ਪ੍ਰਦਰਸ਼ਨ ਸੀ, ਇਹ ਰੋਸ ਪ੍ਰਦਰਸ਼ਨ ਸੀ ਸਾਡਾ MLA ਦੇ ਵਰਖਲਾਫ, ਜਿਹੜਾ ਸਰਕਾਰ ਨੇ ਖਨੌਰੀ ਬਾਰਡਰ ਤੋਂ ਧਰਨੇ ਨੂੰ ਜਿਹੜਾ ਖਦੇੜਨ ਦੇ ਵਿੱਚ ਲੁੱਟਾ ਖੋਹੀ ਵੀ ਕੀਤੀ, ਲੁੱਟਿਆ ਵੀ ਤੇ ਕੁੱਟਿਆ ਵੀ। ਉਹਦੇ ਰੋਸ ਦੇ ਵਿੱਚ ਜਿਹੜਾ ਇਹ MLA ਦਾ ਅਸੀਂ ਘਿਰਾਓ ਕੀਤਾ ਸੀ ਅੱਜ 12 ਵਜੇ ਤੋਂ 4 ਵਜੇ ਤੱਕ।
ਇਹ ਆਉਣ ਵਾਲੇ ਦਿਨਾਂ 'ਚ ਕੋਈ ਤੁਹਾਡੇ ਜਥੇਬੰਦੀ ਵੱਲੋਂ ਵੱਡਾ ਐਲਾਨ ਕੀਤਾ ਗਿਆ?
ਆਉਣ ਵਾਲੀ ਜਿਹੜਾ ਹੈਗਾ ਸਮੇਂ ਦੇ ਵਿੱਚ ਸਾਡੀਆਂ ਰੈਲੀਆਂ ਜਿਹੜੀਆਂ ਹੋ ਰਹੀਆਂ, 1 ਤਰੀਕ ਤੋਂ ਸ਼ੁਰੂ ਆ, ਉਸ ਤੋਂ ਬਾਅਦ ਰੈਲੀਆਂ ਕਰਕੇ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ, ਉਸ ਤੋਂ ਬਾਅਦ ਦੇ ਵਿੱਚ ਜੋ ਵੀ ਮੰਨ ਲਓ ਪੰਜਾਬ ਪ੍ਰਧਾਨ ਨਹੀਂ ਉਹ ਵੱਡਾ ਐਲਾਨ ਕੋਈ ਕੀਤਾ ਜਾਊਗਾ, ਉਹਦੇ ਮੁਤਾਬਕ ਉੱਤੇ ਐਕਸ਼ਨ ਲਵਾਂਗੇ।
ਇਹ ਜੋ ਅੱਜ ਇੱਥੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ, ਇੱਥੇ ਰਾਜਨੀਤਿਕ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਇਕੱਠਾ ਕੀਤਾ ਗਿਆ, ਇਹ ਕੀ ਹੁਣ ਇਹ ਮੰਨਿਆ ਜਾਵੇ ਕਿ ਕਿਸਾਨ ਜਥੇਬੰਦੀਆਂ ਇੱਕ ਹੋ ਗਈਆਂ?
ਦੇਖੋ, ਇਹ ਡਿਪੈਂਡ ਆ ਜਥੇਬੰਦੀਆਂ ਤੇ, ਜਥੇਬੰਦੀਆਂ ਦੇ ਆਗੂਆਂ ਤੇ। ਆਗੂ ਬਹਿਣ, ਇਕੱਠੇ ਹੋ ਕੇ ਮੀਟਿੰਗਾਂ ਕਰਨ। ਆਪਾਂ ਤੇ ਇੱਕ ਵਰਕਰਾਂ 'ਚ ਆ ਜਾਂਦੇ ਆ। ਆਪਾਂ ਤਾਂ ਜਦੋਂ ਉੱਤੋਂ ਆਪਾਂ ਨੂੰ ਬਿਗਲ ਵੱਜ ਗਿਆ ਤਾਂ ਆਪਾਂ ਤਾਂ ਉਹਦੇ ਮੁਤਾਬਕ ਜਿਹੜਾ ਹੈਗਾ, ਆਪਾਂ ਸਾਰੇ ਜਿਹੜੇ ਕਿਸਾਨ ਆ, ਸਾਰੇ ਆਪੋ ਆਪਣੇ ਇੱਕ ਨੇੜੇ ਨੇੜੇ ਦੇ ਪਿੰਡਾਂ ਦੇ ਆ, ਆਪਾਂ ਤਾਂ ਜਿਹੜਾ ਹੈਗਾ ਰਲ ਕੇ ਰਹਿਣ ਦੀ ਕੋਈ ਗੱਲ ਨਹੀਂ, ਉਤਲੇ ਬਿਗਲ ਦੀ ਜ਼ਰੂਰਤ ਆ। ਉੱਤੋਂ ਜਿਹੜਾ ਜੋ ਵੀ ਹੈਗਾ, ਉਹਦੇ ਜੋ ਵੀ ਕਿਸੇ ਦੇ ਮਤਭੇਦ ਹੈਗੇ ਆ, ਉਹ ਆਪਦੇ ਬਹਿ ਕੇ ਰੱਖੇ, ਜੋ ਕੋਈ ਵਿਚਾਰਾਂ ਹੈਗੀਆਂ ਜਾਂ ਕੋਈ ਮੁੱਦੇ ਹੈਗੇ ਆ, ਉਹਦੇ ਮੁਤਾਬਕ ਰੱਖੇ ਗੱਲ, ਤੇ ਉਹਦੇ ਚ ਸਮਝੌਤਾ ਕਰ ਲੈਣਾ ਆਪਾਂ ਨੂੰ ਕਿ ਆਪਾਂ ਤਾਂ ਖੁਸ਼ ਆ ਇਸ ਗੱਲ।
ਠੀਕ ਹੈ ਜੀ।
ਹਾਂ।
ਜਿੰਦਾਬਾਦ, ਜਿੰਦਾਬਾਦ। ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਟੂ ਟੋਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਦੀ ਪੂਛ ਫੜ ਕੇ ਚੱਲਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਸਮਾਨ ਚੋਰੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੀ ਬੀਜੇਪੀ ਆਮ ਆਦਮੀ ਪਾਰਟੀ ਸਰਕਾਰ ਹਾਏ ਹਾਏ। ਹਾਏ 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 ਹਾਏ। ਗੁਜਰਾਤੀ ਲੋਟੂ ਟੋਲਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਡਾਨੀਆਂ ਅੰਬਾਨੀਆਂ ਦੇ ਤਲਵੇ ਚੱਟਣੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਾਡਾ ਸਮਰਥਨ ਮੁੱਲ ਅਸੀਂ ਆਪਣਾ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। 12 ਦੀਆਂ 12 ਮੰਗਾਂ ਅਸੀਂ ਮਨਵਾ ਕੇ ਰਹਾਂਗੇ। ਮਨਾ ਕੇ ਰਹਾਂਗੇ। ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੂਰੇ ਭਾਰਤ ਦੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਟੂ ਟੋਲੇ ਹਾਏ ਹਾਏ। ਹਾਏ ਹਾਏ ਹਾਏ।